ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ, ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਇੱਕ ਬੱਚੇ ਵਾਲੀ ਦਿਖਾਉਣੀ ਆ ਤੇ ਇੱਕ ਤੋਕੜ ਗੱਬਣ ਚੱਕ ਪਾਸ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨੂੰ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇਹ ਆ ਵੀ ਸੂਈਆਂ ਵਾ, ਆਪਣੇ ਇੱਥੇ ਆ ਕੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੇ। ਵਿਕ ਗਿਆ ਮਾਲ ਉਦਣ ਵਾਲਾ ਫਿਰ?
ਵਿਕੀ ਜਾਂਦਾ ਹੈ ਮਾਲ, ਤਿੰਨ ਚਾਰ ਡੰਗਰ ਤਾਂ ਉਦਾਂ ਹੀ ਵਿਕ ਗਏ।
ਅੱਛਾ, ਕਿੰਨੇ ਕੁ ਫੋਨ ਫਾਨ ਆਉਂਦੇ ਫਿਰ?
ਹਾਂਜੀ, ਬੜਾ ਹੀ ਫੋਨ ਆਇਆ ਜੀ।
ਅੱਛਾ, ਭਾਅ ਚਲੋ ਜਾਇਜ਼ ਹੁੰਦੇ ਆ ਤੁਹਾਡੇ।
ਹਾਂਜੀ, ਭਾ ਹੀ ਆਪਣੇ ਜਾਇਜ਼, ਅੱਜ ਫੇਰ ਤੁਹਾਨੂੰ ਭਾ ਆਪਾਂ ਦੇਣ ਜਿਹੜੇ ਪਹਿਲੇ ਫੋਨ ਤੇ ਹੀ ਜਾਣ।
ਅੱਛਾ, ਠੀਕ ਆ, ਕੋਈ ਵੀਡੀਓ ਵੇਖੇ ਪੂਰੀ ਹੈ ਨਾ।
ਹਾਂਜੀ, ਪੂਰੀ ਵੇਖੋ
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਜੀ। ਨੌ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ ਜੀ, ਗੋਲਡਨ ਗੇਟ ਤੋਂ ਕਿਲੋਮੀਟਰ ਆਪਣਾ ਘਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਵੀ ਬੋਲ ਦਿਓ।
seven seven one seven two one one eight three nine number ਜੀ ਆਪਣਾ।
ਠੀਕ ਹੈ। ਤੇ ਆਪਾਂ ਨੂੰ ਸ਼੍ਰੀ ਦਰਬਾਰ ਸਾਹਿਬ ਵੀ ਲਾਗੇ ਹੀ ਆ ਤੇ ਸ਼ਹੀਦਾਂ ਸਾਹਿਬ ਵੀ ਲਾਗੇ ਹੀ ਆ ਹਨਾ।
ਹਾਂਜੀ, ਲਾਗੇ ਹੀ ਪੈਂਦਾ। ਹਾਂਜੀ
ਕੋਈ ਆਵੇ ਨਾਲੇ ਉੱਥੇ ਦਰਸ਼ਨ ਮੇਲਾ ਕਰ ਜੇ ਤੇ ਨਾਲੇ ਪਸ਼ੂ ਵੇਖ ਲਏ ਹਨਾ, ਆਪਣੇ ਪਸ਼ੂ ਵੇਖ ਕੇ ਲੈ ਜੇ।
ਹਾਂਜੀ, ਨਾਲੇ ਆਪਣੀਆਂ ਮੱਝਾਂ ਚੋਗੇ ਕਰਨ। ਹਾਂ
ਚਲੋ ਸ਼ੁਰੂਆਤ ਫਿਰ ਪਹਿਲੇ ਨੰਬਰ ਵਾਲੀ ਇੱਥੇ ਝੋਟੀ ਤੋਂ ਕਰ ਲਈਏ।
ਹਾਂਜੀ
ਗੋਲ ਸਿੰਗ ਦੀ ਆ ਜਿਹੜੀ, ਬੱਚਾ ਇਹਦੇ ਮਗਰ ਕੱਟਾ ਜੇ।
ਹਾਂਜੀ, ਕੱਟਾ ਜੀ ਉੱਚਾ।
ਤੇ ਕਿੰਨਾ ਜੇ ਹੁਣ ਦੁੱਧ ਇਹਦੇ ਕੋਲ?
ਦੁੱਧ ਵੀ ਜੀ ਪੰਜ ਕਿਲੋ ਪੱਕਾ ਹੋਊਗਾ। ਆਪਾਂ ਛੇ ਨਹੀਂ ਸੱਤ ਨਹੀਂ ਨਾ, ਪੰਜ ਕਿਲੋ ਦੋਵੇਂ ਟਾਈਮ ਆਪਣੇ ਘਰ ਲੀਟਰ ਨਾਲ ਮਿੰਨ ਕੇ ਲੈ ਜਾਣ, ਕੰਡੇ ਦੇ ਜੋਕ ਕੇ ਲੈ ਜਾਣ।
ਅੱਛਾ ਅੱਛਾ ਅੱਛਾ,
ਇੱਥੇ ਆਨਲਾਈਨ ਭਾਵੇਂ ਚਵਾ ਲੈਣ ਜੇ ਕਿਸੇ ਕੋ ਨਹੀਂ ਆ ਜਾਂਦਾ।
ਖੋਲੋ ਫਿਰ ਤੋਰ ਦਈਏ।
ਹਾਂਜੀ, ਤੋੜੀ ਮਾੜੀ ਇੱਧਰ।
ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ,
ਹਾਂ, ਥਣ ਬਹੁਤ ਚੰਗਾ ਲੱਗਾ। ਨਾਲੇ ਡੇਢ ਲੱਖ ਦੀ ਮੱਝ ਲਿਆਂਦੀ ਉਹਨਾਂ ਨੇ ਤੇ ਸਾਂਭ ਨਹੀਂ ਕੀਤੀ।
ਸਾਂਭੀ ਨਹੀਂ ਆ ਮੱਝ ਨਾ।
ਹਾਂਜੀ,
ਝੋਟੀ ਸੋਹਣੀ ਆ ਉਦਾਂ।
ਪਹਿਲੇ ਸੂਏ ਲਿਆਂਦੀ, ਐਤਕੀ ਦੂਜੇ ਹੁਣ ਗਾੜੀ ਮਹੀਨੇ ਕੁ ਦੀ ਬਣੀ ਜੇ, ਪਰ ਇਹ ਚੈੱਕ ਪਾਸ ਦੀ ਗਾਰੰਟੀ ਨਹੀਂ ਆਪਣੀ। ਐਨੂੰ ਤੋੜਦੀ ਏ
ਤੋਰਦੇ ਕਰੀ ਸਿੱਧੀ ਲੈ ਜੇ।
ਬਾਈ ਸਿੰਘ ਤੇ ਤੁਹਾਨੂੰ ਵੀ ਪਤਾ, ਵੇਖੋ ਕੱਲ ਨੂੰ ਕੀਮਤ ਵਾਲੀ ਮੱਝ ਫੇਰ ਜੇ ਕੋਈ ਸਾਂਭ ਦੂਗਾ।
ਇਹ ਆ ਵੀ ਕੱਲ੍ਹ ਨੂੰ ਜੇ ਝੋਟੀ ਤਿਆਰ ਹੁੰਦੀ ਆ ਤੇ ਚੰਗੀ ਰਕਮ ਦੀ ਤਿਆਰ ਹੋ ਜਾਊਗੀ। ਇਹ ਆ ਵੀ ਸਟਰਕਚਰ ਸੋਹਣਾ ਵਾ ਤੇ ਉਂਝ ਚਲੋ ਸਾਂਭ ਕਿਸੇ ਨੇ ਘੱਟ ਕੀਤੀ ਆ।
ਹਾਂ, ਕਿਸੇ ਨੇ ਸਾਂਭੀ ਨਹੀਂ ਹੁੰਦੀ, ਦੁੱਧੋਂ ਵੀ ਵੱਧ ਜੂਗੀ ਇਹ ਸੇਵਾ ਸੁਵਾ ਕੋਈ ਚੰਗੀ ਕਰੂਗਾ।
ਤੇ ਬਾਕੀ ਮਗਰ ਇਹਦੇ ਕੱਟਾ ਮਿਲਦੀ ਕੱਟੇ ਤੇ ਹੀ ਆ।
ਕੱਟੇ ਦੇ ਮਿਲਦੀ ਦੋਵੇਂ ਟਾਈਮ ਜੀ।
ਤੇ ਕੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਵੀਰ ਜੀ ਛੋਟਾ ਜਿਹਾ ਮੁੱਲ ਬਵੰਜਾ ਹਜ਼ਾਰ ਦੀ ਦੇ ਦਈਏ।
ਕਰੀਏ ਕਮਾਲ।
ਪੰਜ ਸੱਤ ਹਜ਼ਾਰ ਦਾ ਕੱਟਾ ਜੇ, ਮਗਰ ਸਾਨੂੰ ਸੱਤ ਹਜ਼ਾਰ ਮਿਲਦਾ, ਪਰ ਮੈਂ ਕਿਹਾ ਨਹੀਂ, ਮੱਝ ਦੇ ਨਾਲ ਹੀ ਘੱਲਣਾ ਆਪਾਂ, ਨਾਲੇ ਮਿਲਦੀ ਉੱਤੇ।
ਉਹ ਦੂਜੇ ਵੱਢਣ ਵਾਲੇ ਦੇ ਦਿੰਦੇ ਹੋਣੇ ਨਾ।
ਹਾਂਜੀ, ਵੱਢਣ ਵਾਲੇ ਦੇ ਜਾਨ ਬਾਜੂਗੀ, ਨਾਲੇ ਨਾਲੇ ਕੱਲ ਨੂੰ ਕੋਈ ਪਾਲ ਪੂਲ ਕੇ ਆਪਣਾ ਮੱਝ ਫ੍ਰੀ ਕਰ ਲੈਂਦਾ।
ਚਲੋ ਇਦਾਂ ਇਹ ਵੀ ਚਲੋ ਜਾਨ ਬਚ ਜੂਗੀ। ਹਾਂਜੀ ਹਾਂਜੀ, ਇਹ ਆ ਵੀ ਚਲੋ ਪਲਿਆ ਪਲੋਸਾ ਵਾ।
ਹਾਂਜੀ, ਪਲਿਆ ਪਲੋਸਾ
ਦੱਸਿਓ ਜਾਇਜ਼ ਜਿਹਾ ਮੁੱਲ।
ਪੰਜਾਹ ਦੀ ਦੇ ਦਈਏ।
ਹੋਰ ਹੁੰਦਾ ਥੱਲੇ।
ਸੰਤਾਲੀ ਹਜ਼ਾਰ ਦੀ ਜੈਸ ਨੋ ਹੀ ਹੁਣ ਛੋਟ ਹੀ ਚੋਂ ਆਪਣੀ।
ਅੱਛਾ, ਸੰਤਾਲੀ ਹਜ਼ਾਰ ਦੀ ਦੇ ਦੇਣੀ ਆ ਜੀ।
ਹਾਂਜੀ ਹਾਂਜੀ ਹਾਂਜੀ, ਵੇਖੋ ਨਾਲੇ ਸਿੰਗੀ ਸੁੰਗੀ ਬਹੁਤ ਚੰਗੀ ਲੱਗੀ, ਸੰਭਾਲ ਨਹੀਂ ਕੀਤੀ ਤੇ।
ਤੇ ਮਗਰ ਇਹਦੇ ਕੱਟਾ ਜਿੱਦਾਂ ਕਹਿੰਦੇ ਵੀ ਇਹ ਵੱਢਣ ਵਾਲੇ ਜਿਹੜਾ ਵਾ ਸੱਤ ਹਜ਼ਾਰ ਦੇਣ ਦੇ ਸੀ, ਪਰ ਦਿੱਤਾ ਨਹੀਂ ਆ।
ਹਾਂਜੀ,
ਤੇ ਬਾਕੀ ਆਪਣੀ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ। ਤੇ ਹੁਣ ਆ ਗਈ ਆਪਣੇ ਕੋਲ ਚੈੱਕ ਪਾਸ 'ਚ।
ਚੈੱਕ ਪਾਸ ਜੇ ਸੱਤਾਂ ਮਹੀਨਿਆਂ ਦੀ, ਸੱਤਾਂ ਤੋਂ ਵੱਧ ਹੀ ਹੋਊਗੀ, ਘੱਟ ਨਹੀਂ ਹੋਊਗੀ ਜੀ।
ਅੱਛਾ,
ਹਾਂਜੀ, ਤਾਂ ਵਜਨ ਵਜਨ ਬੜਾ ਚੰਗਾ ਜੇ ਮੱਝ ਦਾ।
ਕੱਦ ਵਜਨ ਚੰਗਾ ਉਤਰਾ ਹਨਾ, ਦੁੱਧ ਦਿੰਦੀ ਉਤਰਾ ਹੁਣ?
ਹਾਂਜੀ ਹਾਂਜੀ। ਹੁਣ ਵੀ ਜੀ ਦੋ ਕਿਲੋ ਤਿੰਨ ਲਾ ਲਓ ਕੋਈ, ਕਿਉਂ ਸੱਤਾਂ ਤੋਂ ਸਾਢੇ ਸੱਤਾਂ ਦੇ ਵਿੱਚ ਵਿੱਚ ਮੱਝ ਆ, ਤੁਹਾਨੂੰ ਪਤਾ ਛੱਡਣ ਵਾਲੀ ਹੋਈ ਜੇ।
ਹਾਂਜੀ ਹਾਂਜੀ।
ਹਾਂਜੀ, ਉਹਦਾ ਸੱਜਰ ਨੇ ਦੁੱਧ ਸਤਾਰਾਂ ਅਠਾਰਾਂ ਕਿਲੋ ਕੱਢਿਆ ਜੀ।
ਅੱਛਾ,
ਐਤਕੀ ਤੀਜੇ ਸੂਏ ਸੂਣਾ ਜੀ, ਹੁਣ ਦੂਜੇ ਸੂਏ ਹੀ।
ਬਾਕੀ ਇਹ ਆ ਵੀ ਹੈਗੀ ਮੱਝ ਭਾਰੀ ਆ ਉਤਰਾ, ਚੰਗੇ ਸਟਰਕਚਰ 'ਚ ਆ।
ਮੱਝ ਭਾਰੀ, ਵਜਨ ਬੜਾ ਜੀ। ਹਾਂਜੀ, ਵੇਖੋ ਕਿੱਡੀ ਤਗੜੀ ਮੱਝ।
ਇਹ ਆ ਵੀ ਥਣ ਪਾਸ ਕਰਾ ਦੂਗੀ ਹੁਣ ਪੂਰੇ ਵਧੀਆ।
ਹਾਂਜੀ, ਥਣ ਪਾਸ ਕਰਾ ਦੂ ਵਧੀਆ, ਨਹੀਂ ਦੋ ਵੀ ਮਹੀਨਾ ਕੁ ਚਾਹ ਪਾਣੀ ਦਾ ਵੀ ਸਾਰ ਦੂਗੀ।
ਅੱਛਾ, ਉਹ ਅਗਲੇ ਦੀ ਮਰਜ਼ੀ ਆ ਹੁਣ।
ਹਾਂਜੀ ਹਾਂ, ਅਗਲੇ ਨੇ ਛੱਡਣੀ ਹੈ ਚਲੋ।
ਥਣ ਇਹਦੇ ਦੇਖ ਸਕਦੇ, ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਗਾਵਾਂ ਵਾਂਗੂ, ਤੇ ਥਣ ਵੀ ਚੰਗੇ ਗੈਪ ਤੇ ਆ।
ਥਣ ਬਹੁਤ ਚੰਗੇ ਲੱਗੇ,
ਤੋਰੋ ਹਾਂ ਫਿਰ ਇੱਕ ਵਾਰੀ ਵੀਰ ਜੀ ਨੂੰ,
ਨਾਲੇ ਵਜਨ ਵਜਨ ਕੱਦ ਬਹੁਤ ਚੰਗਾ ਵੀਰ ਜੀ।
ਇੱਕ ਵਾਰੀ ਲੈ ਜਾਓ ਉੱਧਰ ਨੂੰ ਲੈ ਜਾਓ। ਇੱਕ ਵਾਰੀ ਇਹ ਦੂਰ ਤੋਂ ਸਟਰਕਚਰ ਜਿਹੜਾ ਦੇਖ ਸਕਦੇ ਆ। ਬਾਕੀ ਇਹ ਆ ਵੀ ਝੜੀਆਂ ਝੁੜੀਆਂ ਚੱਲਣ ਦੀਆਂ ਵਾ, ਤੇ ਸ਼ਹਿਰ 'ਚ ਫਿਰ ਪੱਠੇ ਆਉਂਦੇ ਨਹੀਂ ਆ। ਸ਼ਹਿਰ 'ਚ ਹੀ ਆ ਲਗਭਗ ਵੀਰ ਜੀ ਹੁਣਾਂ ਦਾ। ਤੁਹਾਨੂੰ ਖੁਰਲੀ ਵੀ ਦਿਖਾਉਂਦੇ ਆ, ਤੂੜੀ ਪਈ ਆ ਖਾਲੀ ਨਿਰੀ। ਇਹ ਆ ਵੀ ਇੱਥੇ ਟੋਕਿਆਂ ਤੇ ਪੱਠੇ ਆਉਣਗੇ ਤੇ ਫਿਰ ਜਿਹੜੇ ਘਰਾਂ 'ਚ ਆਉਣੇ ਆ, ਤੇ ਬਰਸਾਤਾਂ ਬਰਸੂਤਾਂ 'ਚ ਕਈ ਵਾਰੀ ਆਉਂਦੇ ਨਹੀਂ ਆ ਟੋਕਿਆਂ ਦੇ ਪੱਠੇ, ਤਾਂ ਕਰਕੇ ਪਸ਼ੂ ਪੂਰਾ ਰੱਜਿਆ ਰੁੱਜਿਆ ਨਹੀਂ ਹੁੰਦਾ।
ਨਾਲੇ ਆਪਣਾ ਪਲਾਨ ਨਹੀਂ ਕੋਈ ਵੀਡੀਓ ਪਾਉਣ ਦਾ, ਅੱਜ ਤੁਹਾਨੂੰ ਮੈਂ ਵੈਸੇ ਫੋਨ ਮਾਰਿਆ ਤੇ ਤੁਸੀਂ ਚਲੋ ਆ ਗਏ।
ਹਾਂਜੀ, ਆਹ ਦੇਖ ਸਕਦੇ ਜੀ ਗਾੜੀ ਖੁਰਲੀ ਜਿਹੜੀ ਤੂੜੀ ਆ ਨਿਰੀ।
ਉਹ ਮੀਂਹ ਆ ਗਿਆ ਸੀ ਤੇ ਅੰਦਰ ਕਰਤੀਆਂ, ਹੁਣ ਚਲੋ ਫੇਰ ਬਾਹਰ ਆਪਾਂ ਪਾ ਦਿੰਦੇ
ਤੇ ਇਹਦਾ ਫਿਰ ਮੁੱਲ ਜਾਇਜ਼ ਰੱਖੀਏ।
ਹਾਂ। ਜੋ ਤਾਂ ਤੁਹਾਨੂੰ ਪਤਾ ਵਾ ਇਹਦਾ
ਇਹ ਆ ਵੀ ਜਿਹੜਾ ਸਾਂਭ ਕੇ ਨਾਲ ਚੰਗੀ ਰਕਮ ਵੀ ਜੋੜਦੇ।
ਚੰਗੀ ਰਕਮ ਜੋੜ ਜੂਗਾ।
ਕਿੰਨੇ ਜੈਸ ਨੂੰ ਹੀ ਆਉਣ ਦੋ ਹੋਰ ਥੱਲੇ।
ਜੈਸ ਨੋ ਹੀ ਕਰੀਏ, ਪੈਂਹਠ ਦੀ ਦੇ ਦਈਏ, ਚਲੋ ਬਾਹਠ ਹਜ਼ਾਰ ਦੀ ਜੈਸ ਨੋ ਦੇ ਦਾਂਗੇ। ਤੁਹਾਨੂੰ ਵੀ ਪਤਾ ਵਾ ਰੋਕੀ ਦੇ ਰੇਟ ਜੇ ਘੱਟ ਹੁੰਦੀ ਨਾ, ਦੋਵਾਂ ਢਾਈਆਂ ਮਹੀਨਿਆਂ ਦੀ ਰੋਕਾਂ ਨੇ ਮਤਲਬ ਵੀ ਉਧਰ ਹੀ ਵਢਾ ਦੇਣੀ ਸੀ।
ਹਾਂਜੀ ਹਾਂਜੀ
ਮੇਰਾ ਖਿਆਲ ਆਪਣੇ ਆਪਣੇ ਮੰਡੀ ਹੈ ਜਿਹੜੀ ਲਾਗੇ, ਇਹ 'ਚ ਅੱਧੀਆਂ ਮੱਝਾਂ ਦੇ ਗੱਭਣਾਂ ਹੀ ਜਾਂਦੀਆਂ ਜੀ, ਰੇਟ ਜ਼ਿਆਦਾ ਜੀ।
ਹਾਂਜੀ, ਕਿਉਂਕਿ ਉੱਧਰ ਰੇਟ ਕਾਫੀ ਜ਼ਿਆਦਾ, ਪਰ ਇਹ ਆ ਵੀ ਇੱਦਾਂ ਨਹੀਂ ਕਰਨਾ ਚਾਹੀਦਾ।
ਹਾਂਜੀ ਹਾਂਜੀ, ਆਪਾਂ ਫਿਰ ਚਲੋ ਵੀ ਹਾਂ ਫੇਰ ਕਿੱਥੋਂ ਲੱਭਣੀਆਂ ਜੇ, ਉਦਾਂ ਵਜਨ ਤੁਹਾਨੂੰ ਵੀ ਪਤਾ ਕਿੰਨੇ ਦੀ ਆ ਮੱਝ ਇਹ ਉੱਧਰ, ਤੇ ਆਪਾਂ ਇਹ ਚਲੋ ਸੱਤਾਂ ਮਹੀਨਿਆਂ ਦੀ ਨਾਲ ਸੂਣ ਵਾਲੀ ਕਰਕੇ ਮੁੱਲ ਜਾਇਜ਼ ਹੀ ਮੰਗਿਆ ਇਹਦਾ।
ਮੱਝਾਂ ਜੇ ਉੱਧਰ ਹੀ ਦੇਈ ਗਏ ਤੇ ਬਾਅਦ ਚੋਂ ਕੱਲ੍ਹ ਨੂੰ ਦੁੱਧ ਕਿੱਥੋਂ ਪੀਣਾ ਹੈ। ਹਾਂਜੀ ਹਾਂਜੀ, ਪੂਰੇ ਸੱਠ ਦੀ ਦੇ ਦਈਏ, ਛੋਟ ਹੀ ਕਰੀਏ ਬਸ, ਜਿਹੜੇ ਵੀ ਜੱਸ ਨੂੰ ਹੀ ਆ ਜਿਹੜਾ।
ਜੈਸ ਨੋ ਹੀ ਜੇ ਹੁਣ ਫਿਰ ਘੱਟ ਵੱਧ ਨਹੀਂ ਜੇ ਹੋਣਾ।
ਅੱਛਾ, ਠੀਕ ਆ।
ਹਾਂਜੀ
ਚਲੋ ਬਾਕੀ ਇਹ ਆ ਵੀ ਆਪਣੀ ਚਲੋ ਤਸੱਲੀ ਕਰਕੇ ਕੋਈ ਵੇਚ ਚੱਕ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ।
ਹਾਂਜੀ, ਇੱਥੋਂ ਵੀਰ ਜੀ ਨਾਲੇ ਤਸੱਲੀ ਕਰਕੇ ਖੜੇ, ਕਿਸੇ ਨੇ ਦੋ ਟਾਈਮ ਤਿੰਨ ਟਾਈਮ ਆਨਲਾਈਨ ਚੜਾਉਣੀ ਆ, ਆਨਲਾਈਨ ਚਵਾ ਦਾਂਗੇ।
ਹਾਂਜੀ, ਠੀਕ ਹੈ ਵੀਰ ਜੀ, ਠੀਕ।
ਹਾਂਜੀ।